ਕੁਛ ਕੁ ਤੇ ਇਹਨਾਂ ਨੇ ਸਸਪੈਂਡ ਕੀਤੇ ਆ ਬੰਦੇ, ਉਹ ਜਿਨ੍ਹਾਂ ਦਾ ਗੇਟ ਟੁੱਟ ਗਿਆ ਸੀਗਾ ਨਾ ਉੱਥੇ, ਜਿਹੜਾ ਇਹਨਾਂ ਨੇ ਸਫਾਈ ਸਫੂਈ ਨਹੀਂ ਸੀ ਕੀਤੀ ਤੇ ਉਹ ਗੇਟ ਖੋਲ੍ਹਣ ਲੱਗੇ ਤੇ ਕੋਈ ਗੇਟ ਹੀ ਟੁੱਟ ਗਿਆ। ਤੇ ਉਹ ਤੇ ਸ਼ੁਕਰ ਕਰ, ਮਤਲਬ ਉਹਨਾਂ ਦੀ ਚੀਜ਼ਾਂ ਦੇ ਨੁਕਸਾਨ ਤੇ ਹੋਏ ਹੈ ਤੇ ਹਾਸੋਹੀਣੀ ਗੱਲ ਆ, ਬੜੀ ਦੁੱਖ ਦੀ ਗੱਲ ਵੀ ਹੈਗੀ ਆ। ਪਰ ਇਹ ਤੇ ਦੇਖੋ ਨਾ ਤੁਸੀਂ, ਮਤਲਬ ਗੱਡੀ ਚਲਾਉਣ ਲੱਗੋ ਤਾਂ ਟਾਇਰ ਹੀ ਉੱਤਰ ਕੇ ਡਿੱਗ ਪਏ ਕਿਤੇ, ਉਹੋ ਜਿਹੀਆਂ ਗੱਲਾਂ ਆ ਨਾ ਇਹ। ਇਹਨਾਂ ਨੂੰ ਸੋਚਣਾ ਚਾਹੀਦਾ ਆ ਕਿ ਇਹ ਜਿਸ ਤਰੀਕੇ ਨਾਲ ਇਹਨਾਂ ਨੇ ਆਪਣੀ ਅਣਗਹਿਲੀ ਦਿਖਾਈ ਆ, ਕੋਈ ਤਿਆਰੀ ਨਹੀਂ ਕੀਤੀ। ਮਾਨਸੂਨ ਦਾ, IMD ਦਾ ਪਹਿਲਾਂ ਵਾਰਨਿੰਗ ਆਉਣੀ ਸ਼ੁਰੂ ਹੋ ਗਈ ਸੀ ਕਿ ਭਾਰੀ ਬਾਰਿਸ਼ ਆਉਣੀ ਆ। ਸਾਨੂੰ ਪਤਾ ਹੀ ਆ ਕਿ ਬਾਰ-ਬਾਰ ਬੱਦਲ ਫਟਣ ਦੀਆਂ ਘਟਨਾਵਾਂ ਹਰ ਸਾਲ ਅੱਗੇ ਨਾਲੋਂ ਵੱਧ ਰਹੀਆਂ ਆ, ਤੇ ਜੇ ਇਹੋ ਜਿਹੇ ਹਾਲਾਤ ਬਣਦੇ ਆ ਤੇ ਕੀ ਤਿਆਰੀ ਆ? ਠੀਕ ਹੈ, ਵਿਰੋਧੀ ਪਾਰਟੀਆਂ ਨੂੰ ਕਰਨਾ ਚਾਹੀਦਾ ਹੈ। ਮੇਰਾ ਤੇ ਖਿਆਲ ਵਿਰੋਧੀ ਪਾਰਟੀਆਂ ਨੂੰ ਹਰ ਗੱਲ ਕਰਨ ਦੀ ਕੀ ਲੋੜ, ਇਹਨਾਂ ਨੂੰ ਆਪ ਹੀ ਆਪਣੇ ਬੰਦਿਆਂ ਦੀ ਅਕਾਊਂਟੇਬਿਲਟੀ ਤੈਅ ਕਰਨੀ ਚਾਹੀਦੀ। ਪਰ ਜੇ ਹੁਣ ਚੀਫ ਮਿਨਿਸਟਰ ਤੇ ਜਿਹੜਾ ਇਰੀਗੇਸ਼ਨ ਮਿਨਿਸਟਰ ਆਪ ਇਸ ਗੱਲ ਦੇ ਦੋਸ਼ੀ ਹੋਣਗੇ, ਉਹ as home minister, as chief minister ਔਰ ਇਰੀਗੇਸ਼ਨ ਮਿਨਿਸਟਰ ਐਜ਼ ਡਾਇਰੈਕਟ ਜਿਹਦਾ ਮਹਿਕਮਾ ਆ, ਤਾਂ ਫਿਰ ਉਹ ਇਨਕੁਆਇਰੀ ਕਿਉਂ ਕਰਾਉਣਗੇ? ਫਿਰ ਤੇ ਟਾਲਣਗੇ, ਫਿਰ ਤੇ ਡਿਫੈਂਸ ਦੇਣਗੇ। ਵਿਰੋਧੀ ਪਾਰਟੀਆਂ ਦਾ ਜਿੰਨਾ ਕੁ ਜ਼ੋਰ ਹੈ, ਉਹ ਆਪਣਾ ਇਸ ਮੁੱਦੇ ਨੂੰ ਰੱਖਣਗੇ। ਮੈਨ ਮੇਡ ਦੀ ਜਿੱਥੋਂ ਤੱਕ ਗੱਲ ਹੈ, ਦੋ ਪੱਧਰ ਤੇ ਮੈਨ ਮੇਡ ਹੈਗਾ। ਇੱਕ ਤੇ ਇਹ ਆ ਕਿ ਜਿਹੜੇ ਰੀਅਲ ਅਸਟੇਟ ਬਿਲਡਰ ਆ, ਜਦੋਂ ਉਹ ਕਲੀਅਰੈਂਸ ਲੈਂਦੇ ਆ, ਐਨਵਾਇਰਮੈਂਟ ਤੋਂ ਲੈਂਦੇ ਆ, ਪੋਲਿਊਸ਼ਨ ਕੰਟਰੋਲ ਬੋਰਡ ਤੋਂ ਲੈਂਦੇ ਆ, ਹੋਰਨਾਂ ਤੋਂ ਲੈਂਦੇ ਆ, ਕਿ ਫਿਰ ਸੋਸ਼ਲ, ਸਮਾਜਿਕ ਉਹਦੇ ਤੇ ਕੀ ਅਸਰ ਹੋਊਗਾ, ਉਹਦੀਆਂ ਵੀ ਸਾਰੀਆਂ ਚੀਜ਼ਾਂ ਤੈਅ ਹੋਈਆਂ, ਉਹਦਾ ਵੀ ਕਿ ਇਹਦਾ ਸਮਾਜ ਤੇ ਕੀ ਅਸਰ ਹੋਊ, ਜਿਹੜੀਆਂ ਅਸੀਂ ਸਾਰੀ ਨਵੀਂ ਤੋਂ ਨਵੀਆਂ ਚੀਜ਼ਾਂ ਕਰ ਰਹੇ ਹਾਂ। ਉਹ ਰਿਪੋਰਟਾਂ ਜਿਹੜੀਆਂ, ਜਾਂ ਤੇ ਫਿਰ ਉਹ ਖਾਨਾ ਪੂਰਤੀ ਕੀਤੀ ਜਾਂਦੀ ਹੈ, ਜੇ ਸੱਚੀਆਂ ਮੁੱਚੀਆਂ ਰਿਪੋਰਟਾਂ ਆ ਤੇ ਉਹਦੇ ਕਰਕੇ ਵੀ ਤੇ ਬਹੁਤ ਤਬਾਹੀ ਹੋ ਰਹੀ ਆ ਨਾ। ਤੁਸੀਂ ਜਿੱਥੇ ਚੋਅ ਆ, ਉੱਥੇ ਵੱਡੀਆਂ ਵੱਡੀਆਂ ਬਿਲਡਿੰਗਾਂ ਖੜ੍ਹੀਆਂ ਕਰਤੀਆਂ, ਨੈਚੁਰਲ ਜਿਹੜੇ ਬਹਾਅ ਸੀ ਪਾਣੀ ਦੇ, ਉਹਨੂੰ ਬੰਦ ਕਰਤਾ, ਵਾਹ ਲਿਆ ਕਿਸੇ ਨੇ, ਉੱਥੇ ਬਾਗ ਲਾਤੇ। ਜਦੋਂ ਫਿਰ ਪਾਣੀ ਦਾ ਧੱਕਾ ਪਿਆ, ਉਹਨੇ ਪੱਟ ਕੇ ਪਰਾਂ ਮਾਰੇ। ਕਈ ਜਗ੍ਹਾ ਜ਼ਮੀਨ ਵੀ ਖੋਰ ਦਿੱਤੀ, ਕੋਈ ਅੰਦਰ ਦਬਾ ਲਈ। ਜਦੋਂ ਰੱਬ ਦਾ ਇੰਨਾ ਵੱਡਾ ਪਾਣੀ ਦਾ ਹੜ੍ਹ ਪੈਣਾ ਆ, ਤੇ ਉਹਨੇ ਤੇ ਫਿਰ ਰਸਤਾ ਆਪਣੇ ਤੌਰ ਤੇ ਆਪ ਬਣਾਉਣਾ। ਇਸ ਕਰਕੇ ਇੱਕ ਤੇ ਸਾਡੀ ਜਿਹੜੀ ਬਿਨਾਂ ਪਲੈਨਿੰਗ ਤੋਂ, ਬਿਨਾਂ ਇਸ ਨੈਚੁਰਲ ਜਿਹੜੀਆਂ ਚੀਜ਼ਾਂ ਰਿਵੂਲੈਟਸ ਆ ਜਾਂ ਸਾਰੀਆਂ ਪਾਣੀ ਦੇ ਬਹਾਅ ਤੋਂ ਸੋਚਿਆਂ, ਅੰਨ੍ਹੇ ਵਾਹ ਅਸੀਂ ਕੰਸਟਰਕਸ਼ਨ ਕਰਦੇ ਰਹਿੰਦੇ ਆ ਜਾਂ ਭੰਨ ਤੋੜ ਕਰਦੇ ਆ, ਸੜਕਾਂ ਬਣਾਉਂਦੇ ਆ। ਹਿਮਾਚਲ 'ਚ ਇੰਨੀਆਂ ਸੜਕਾਂ ਕੱਟ ਕੱਟ ਕੇ ਪਹਾੜ ਬਣਾਈ ਜਾਂਦੇ ਆ, ਤੇ ਉਹ ਤੇ ਫਰਜ਼ਾਈਲ ਤੇ ਹੁੰਦਾ ਹੀ ਆ। ਜਦੋਂ ਮੀਂਹ ਜ਼ੋਰ ਦੀ ਪੈਂਦਾ, ਸਾਰਾ ਕੁਝ ਸੜਕਾਂ ਦੇ ਵਿੱਚ ਬਾਰ-ਬਾਰ ਢਿੱਗਾਂ ਡਿੱਗਦੀਆਂ। ਤੁਸੀਂ ਦੇਖੋ ਕਿੰਨਾ ਨੁਕਸਾਨ ਹੋਇਆ। ਤੁਹਾਨੂੰ ਪਤਾ ਕਿੰਨੇ ਬੰਦੇ ਮਰੇ? ਕਾਫੀ ਬੰਦੇ ਮਰੇ ਆ, 150 ਨਹੀਂ, 150 ਨਹੀਂ, ਮੈਨੂੰ ਯਾਦ ਨਹੀਂ ਹੈ, ਸ਼ਾਇਦ 450 ਤੱਕ ਬੰਦੇ ਜਿਹੜੇ ਆ ਮਰੇ ਆ। ਸਾਡੇ ਤੇ 57, ਹਾਂ, ਹਿਮਾਚਲ ਦੇ ਵਿੱਚ, ਔਰ ਕਈ ਉਹਨਾਂ ਚੋਂ ਸੀਰੀਅਸ ਆ। ਬਹੁਤ ਵੱਡਾ ਨੁਕਸਾਨ ਹਿਮਾਚਲ ਦਾ ਹੋਇਆ ਸਾਡੇ ਨਾਲੋਂ, ਜਿੱਥੋਂ ਤੱਕ ਡੈਥ ਰੇਟ ਦੀ ਗੱਲ। ਸਾਡੇ ਤੇ 57 ਕੁ ਜਾਂ 19 ਸੀ, ਸਾਡਾ ਤੇ ਫਿਰ ਵੀ ਬਹੁਤ ਬਚਾਅ ਰਹਿ ਗਿਆ ਆ ਉੱਥੇ, ਕਿਉਂਕਿ ਡਿਜ਼ਾਸਟਰ ਬਾਰ-ਬਾਰ ਉਹਦੇ ਕਰਕੇ। ਇਹਦੇ ਤੋਂ ਸਿੱਖ ਕੀ ਰਹੇ ਆ ਆਪਾਂ ਨੂੰ, ਉਹ ਸਿੱਖਣਾ ਵੀ ਤੇ ਪਊਗਾ ਨਾ। ਇਹ ਮੈਨ ਮੇਡ ਇਹ ਵੀ ਹੈ।
ਦੂਸਰੀ ਮੈਨ ਮੇਡ ਹੈ ਐਡਮਿਨਿਸਟ੍ਰੇਟਿਵ ਲੈਵਲ ਤੇ, ਕਿ ਜਦੋਂ ਪਤਾ ਆ ਕਿ ਜਿਹੜਾ ਆਪਾਂ ਲਾਰਜਰ ਤੌਰ ਤੇ ਨੇਚਰ ਨਾਲ ਟਿੰਕਰ ਕਰਕੇ ਜਿਹੜਾ ਨੁਕਸਾਨ ਕੀਤਾ, ਦਰਖਤ ਕੱਟ ਲਏ, ਪਾਣੀ ਮੀਂਹ ਜ਼ਿਆਦਾ ਪੈ ਜਾਂਦਾ, ਇੱਕਦਮ ਪੈ ਜਾਂਦਾ, ਘੱਟ ਵੱਧ, ਗਰਮੀ ਵੀ ਜ਼ਿਆਦਾ ਪੈ ਜਾਂਦੀ ਆ, ਠੰਡ ਵੀ ਜ਼ਿਆਦਾ, ਮੀਂਹ ਵੀ ਜ਼ਿਆਦਾ, ਜਾਂ ਸੋਕਾ ਪੈ ਜਾਂਦਾ ਕਈ ਜਗ੍ਹਾ ਤੇ, ਇਹ ਸਾਰਾ ਅਨਈਵਨਨੈਸ ਸਾਡੇ ਮੈਨ ਮੇਡ ਡਿਜ਼ਾਸਟਰ ਹੈਗੀ। ਤੇ ਜਿਹੜੀ ਗਵਰਨਮੈਂਟ ਦੀ ਆ, ਉਹਦਾ ਵੀ ਤੇ ਇਨਕੁਆਇਰੀ ਹੋਣੀ ਚਾਹੀਦੀ ਹੈ। ਇਹ ਤੇ ਤੁਸੀਂ ਬਿਲਕੁਲ ਠੀਕ ਕਹਿੰਦੇ ਆ। ਵਿਰੋਧੀ ਪਾਰਟੀਆਂ ਦਾ ਕੀ, ਇਹਨਾਂ ਨੂੰ ਆਪ ਹੀ ਚਾਹੀਦਾ ਤਾਂ ਕਿ ਬਾਕੀ ਮਿਨਿਸਟਰਾਂ ਨੂੰ ਵੀ ਇਸ ਗੱਲ ਦੇ ਕੰਨ ਹੋ ਜਾਣ ਕਿ ਤੁਸੀਂ ਐਡਾ ਵੱਡਾ ਪੰਜਾਬ ਦਾ ਨੁਕਸਾਨ, ਜੇ ਚਲੋ ਉਸ ਨੂੰ ਪੂਰਾ ਰੋਕਿਆ ਨਹੀਂ ਸੀ ਜਾ ਸਕਦਾ ਤੇ ਉਹਨੂੰ ਘਟਾਇਆ ਤਾਂ ਜਾ ਸਕਦਾ ਸੀਗਾ।